ਸਵੇਰ ਦੀ ਸ਼ੁਰੂਆਤ ਹੋ ਗਈ ਹੈ ਮੁੰਡਿਓ। ਆਪਣੀ ਤੇ ਜਨਤਾ ਸੁੱਤੀ ਹੈ ਅਜੇ ਤੱਕ। ਘੰਟਾ
ਕਰਨਾ ਉਹ ਅੱਗੇ ਹੋ ਜਾ। ਵੀਰ ਨੇ ਕਹਿਣਾ ਕੱਲ ਅਗਲੇ ਪਹਿਲਾਂ ਤੇ ਪਤਾ ਨਹੀਂ ਕਹਿੰਦੇ ਕੱਲ ਫਿਰ ਹੋਏਗਾ ਤਾਂ ਦੱਸਿਓ ਮੈਨੂੰ।
ਹਾਂ, ਤੁਹਾਨੂੰ ਇੱਕ ਵੀਡੀਓ 'ਚ ਪੰਘੂੜਾ ਲੱਥਾ ਮਿਲੇਗਾ, ਇੱਕ 'ਚ ਲੱਗਾ ਮਿਲੇਗਾ।
ਅੱਜ ਕੀ ਰਾਤ ਨੂੰ ਤੁਸੀਂ ਸੰਗਤ ਨੂੰ ਕੀ ਛਕਾ ਰਹੇ ਹੋ?
ਆਲੂ ਚਨਾ, ਕੜੀ ਪਕੌੜਾ।
ਚਣੇ ਆਲੂ ਹੁੰਦੇ ਆ।
ਆਲੂ ਚਨਾ ਇੱਕੋ ਗੱਲ ਆ ਬਾਬਾ ਜੀ।
ਹਾਂਜੀ,
ਤੇ ਚੌਲ ਆ ਤੇ ਪ੍ਰਸ਼ਾਦਾ ਵਾ।
ਚਲੋ ਠੀਕ ਹੈ, ਠੀਕ ਹੈ ਜੀ।
ਜੀਰਾ ਰਾਈਸ ਜਿਹਨੂੰ ਬੋਲਦੇ ਆ। ਹਾਂਜੀ, ਨੂੰ ਅਪੀਲ ਹੈ, ਗੁਰਦੁਆਰਾ ਸਾਹਿਬ ਆਣ ਕੇ ਸੇਵਾ ਕਰੋ, ਪ੍ਰਸ਼ਾਦਾ ਪਾਣੀ ਛਕੋ ਅਤੇ ਦੀਵਾਨ ਸੱਜਣ ਲੱਗੇ ਹਨ, ਦੀਵਾਨ ਸੁਣੋ।
ਇਹ ਸਾਡੇ ਧੰਨ ਧੰਨ ਬਾਬਾ ਸਮੁੰਦਰ ਸਿੰਘ ਜੀ।
ਆਸਾ ਦੀ ਵਾਰ ਦਾ ਟਾਈਮ ਆ।
ਅੱਗੇ ਨੂੰ ਉੱਦਾਂ ਲੈ ਆਉਂਦਾ ਹੁੰਦਾ ਕਿਉਂ ਮੁਖਿਆ।
ਓਏ ਉਹ ਕਹਿੰਦੇ ਇੱਧਰ ਵੀ ਫੋਨ ਪੇ ਚੱਲੇਗਾ, ਬਾਰਕੋਡ ਸਕੈਨ ਵਾਲਾ ਲਾ। ਗੋਲ ਗੱਪੇ ਛਕਣ ਲੱਗੀ ਐ। ਹਾਂਜੀ, ਨਹੀਂ ਤੋਂ ਹੀ ਹੋ ਗਈ ਜੀ ਤੁਹਾਡੀ
ਉਹ ਐਂਟਰੀ ਹੋ ਗਈ ਭਾਜੀ, ਦਾੜੀ ਦੂੜੀ ਮੁੱਖੇ ਨੇ ਵੀ ਅੱਜ।
ਕੀ ਭਾਜੀ ਕੀ ਖਾਣ ਲੱਗੇ ਜੇ?
ਕੀ ਸ਼ੇਕ ਕੀ ਸ਼ੇਕ? ਮੈਂ ਆਈਸਕ੍ਰੀਮ ਕੁਲਫੀ।
ਕੁਲਫੀ ਖਾਣ ਲੱਗੇ? ਆਈਸਕ੍ਰੀਮ ਕਿਹੜੀ?
ਹਾਂਜੀ, ਇਹਨੂੰ ਪੁੱਛ ਫਲੇਵਰ ਆਪਣਾ।
ਕਿਹੜੇ ਕਿਹੜਾ ਫਲੇਵਰ ਕਿਹੜਾ?
ਹਾਂ, ਕਿਹੜਾ ਚਾਹੀਦਾ ਤੁਹਾਨੂੰ ਦੱਸੋ?
ਨਹੀਂ, ਤੁਸੀਂ ਕਿਹੜਾ ਖਾਣ ਲੱਗੇ ਜੇ?
ਮੈਨੂੰ ਤੇ ਜਿੱਦਾਂ ਦਾ ਚੱਲਦਾ ਵਾ।
ਤੁਸੀਂ ਬਦਾਮ ਸ਼ੇਕ, ਕਾਜੂ ਸ਼ੇਕ, ਫਲੂਦਾ ਕੀ ਕਿ ਰੋਗਨ ਸ਼ੇਕ?
ਨਹੀਂ ਨਹੀਂ, ਰੋਗਨ ਸ਼ੇਕ ਠੀਕ ਆ।
ਰੋਗਨ ਸ਼ੇਕ।
ਹਾਂ, ਕਿਉਂਕਿ ਬਦਾਮ ਸ਼ੇਕ ਫਲੂਦਾ ਫਲਾਦਾ ਤਾਂ ਖਾਂਦੇ।
ਤੁਸੀਂ ਤੁਸੀਂ ਫਲੂਦਾ ਹੀ ਖਾਓ, ਫਲੂਦਾ ਹੀ। ਮੁੱਖੇ ਲਈ ਫਲੂਦਾ ਹੀ ਬਣਾਇਓ।
ਕਹਿੰਦੇ ਸ਼ਨੀ ਆਟੇ ਦੀ ਸੇਵਾ ਕਰ ਰਿਹਾ ਮੁੰਡਾ। ਨਾਲ ਮੁੰਡੇ ਨੇ ਗੋਰੇ ਦਾ ਮੁੰਡਾ ਲਿਆ ਨਾਲ ਸੇਵਾ ਕਰਨ ਲਈ। ਕੀ ਕਹਿਣਾ ਚਾਹੋਗੇ ਸ਼ਨੀ ਵੀਰ? ਚੜ੍ਹਦੀ ਕਲਾ ਜੇ। ਆ ਜਿਹੜੇ ਨਾ ਇਹ ਝੂਠੇ ਸੇਵਾਦਾਰ ਖਲੋਤੇ ਝੂਠੇ, ਇੱਕ ਥਾਂ ਤੋਂ ਚੁੱਕ ਕੇ ਇੱਕ ਥਾਂ ਤੇ ਬਨੀਤੇ ਬੰਦੇ ਨੇ, ਸੇਵਾ ਕਰਕੇ ਰਾਜੀ ਨਹੀਂ ਆ।
ਖੰਡ ਖੰਡੰ ਕਲਦਲ ਖੰਡੰ ਅਤਰਨ ਮੰਡੰ ਬਰਬੰ ਮੰਡੰ ਤੁਝ ਖੰਡ ਅਖੰਡੰ ਤੇਜ ਪ੍ਰਚੰਡੰ ਜੋਤੇ ਮੰਡੰ ਕਉ ਨਾਨਕ ਸਿਰ ਦਰਸ਼ਨ ਜੋ ਸੰਸਾਰ ਨਾਮ ਰਿਓ ਸਾਧੂ ਕਉ ਨਾਨਕ।
ਬਸ ਕਰ, ਬਸ ਪਾਪਾ ਇੱਧਰ ਨੂੰ।
ਜਮ ਦੂਤ ਛੱਡ ਜਾਵੇ ਪਰਤਾਪ ਤੁਮਾਰਾ ਦੇਖ ਕੇ, ਪਰਤਾਪ ਤੁਮਾਰਾ ਦੇਖ ਕੇ, ਜਮ ਦੂਤ ਛੱਡ ਛੱਡ ਜਾਵੇ, ਜਮ ਦੂਤ ਛੱਡ ਜਾਵੇ, ਪਰਤਾਪ ਤੁਮਾਰਾ ਦੇਖ ਕੇ, ਪਰਤਾਪ।
ਪੌੜੀ ਵੱਡਾ ਵੱਡਾ ਪਾਠ
ਸੋਨਾ ਇਹ ਨਾ ਰਹੀਐ ਆਇਸ਼ ਮੇਰੀ।
ਇੰਨੀ ਕਮੀ ਮਹਿਸੂਸ ਕਰ ਰਿਹਾ ਨਾ ਮੁੰਡੇ। ਵੇਖੋ ਇਹ ਆ ਦਿਖਾਈ ਗੋਲਡੀ, ਦਿਖਾਈ ਉਧਰੋਂ। ਕਹਿੰਦਾ ਇੱਕ ਇੱਕ ਪਾਸੇ ਗੁਰ ਲਾਈਵ ਵੀ ਲਾਇਆ, ਕੀਰਤਨ ਵੀ ਲਾਈਵ ਲਾਇਆ। ਦਿਖਾਈ ਕੀਰਤਨ ਵਾਲਾ। ਵੇਖੋ ਇੱਧਰ ਮੋਹ ਹੀ ਬੜਾ ਪਿੰਡ ਦੇ ਨਾਲ, ਪਿੰਡ ਨਾਲ ਇੰਨੇ ਜੁੜੇ ਆ ਨਾ, ਇੰਨੀ ਕੁ ਸਾਰੀ ਸੰਗਤ ਜੁੜੀ ਹੋਈ ਨਾ ਪਿੰਡ ਨਾਲ, ਪੰਜਾਬ ਨਾ ਭੁੱਲੇ ਗਏ ਨਾ।
ਹੈਂ
ਜਿਹੜੇ ਕਹਿੰਦੇ ਨਾ ਦੋ ਪਰਸੈਂਟ, ਇਹ ਫਿਰ ਪੂਰਾ ਹੀ ਰਵੇ ਪਰਸੈਂਟ। ਇੱਧਰ ਆ ਵੀ ਮੁੰਡੇ ਅਮਰੀਕਾ ਵਾਲੇ ਜੁੜੇ ਆ, ਵੇਖੋ।
ਆ ਵੀ ਉਹ ਵੀ ਵੇਖੋ ਵੀ।
ਆਹ ਵੇਖੋ, ਆਹ ਵੇਖੋ।
ਤੁਹਾਡਾ ਵਲੋਗ ਬਣ ਡਿਆ। ਵਲੋਗ ਚਾਹੋਗੇ ਤੁਸੀਂ? ਵਲੋਗ ਚ yourself in zero zero ਸੱਤਰ ਮਝੈਲ।
ਦੇਣਗੇ ਤੁਸੀਂ, ਬਖਸ਼ੀ ਦੇਣਾ, ਕੋਈ ਗੱਲ ਨਹੀਂ। ਆਪਾਂ ਇੱਥੋਂ ਤੱਕ ਪਹੁੰਚੇ ਆ। ਭਾਈ ਘੁੰਮੀਏ ਨੇ ਫਿਰ ਵੇਖਿਆ ਵੀ ਜਿਹੜਾ ਰਾਸ਼ਨ ਹੀ ਘਰੋਂ ਮੁੱਕ ਗਿਆ। ਹੁਣ ਉਹ।
ਓ ਯਾਰ
ਓਏ ਓਹੋ, ਐਤਕੀ ਬਾਟਾ ਬੜਾ ਹਨਾ।
ਸ਼ਦਾਈਆਂ ਦੇ ਗੱਫੇ ਚੱਲ ਰਹੇ ਨੇ। ਆ ਵੇਖ ਲੋ, ਛੰਨੀ ਕਹਿੰਦਾ ਮੈਂ ਮੰਜੀ ਤੇ ਹੀ ਸੋਣਾ ਅੱਜ, ਮੰਨਦਾ ਹੀ ਨਹੀਂ।